ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ Purneet Kaur. ਇਸ ਸਮੇਂ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰਾਂਗੀ ਕਿ ਕੈਨੇਡਾ ਵਿੱਚ ਵੱਖੋ ਵੱਖਰੀਆਂ ਇਮੀਗ੍ਰੇਸ਼ਨ ਦੀਆਂ ਫਾਈਲਸ ਦਾ ਇਸ ਸਮੇਂ ਪ੍ਰੋਸੈਸਿੰਗ ਟਾਈਮ ਕੀ ਚੱਲ ਰਿਹਾ ਹੈ। ਆਨਲਾਈਨ ਅਸੀਂ ਦੇਖਾਂਗੇ ਕਿ ਕਿਹੜੀ ਫਾਈਲ ਦਾ ਕਿੰਨਾ ਪ੍ਰੋਸੈਸਿੰਗ ਟਾਈਮ ਚੱਲ ਰਿਹਾ ਹੈ ਤੇ ਨਾਲ ਦੀ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਹੁਣ ਸ਼ੁਰੂਆਤ ਕਰਦੇ ਹਾਂ, ਜਿਵੇਂ ਕਿ ਜਦੋਂ ਤੁਸੀਂ ਪ੍ਰੋਸੈਸਿੰਗ ਟਾਈਮ ਚੈੱਕ ਕਰਨਾ ਹੈ, ਤੁਸੀਂ ਚੈੱਕ ਕਰ ਕਰੰਟ ਪ੍ਰੋਸੈਸਿੰਗ ਟਾਈਮ ਵੀ ਸਰਚ ਕਰ ਸਕਦੇ ਹੋ ਆਨਲਾਈਨ, ਤਾਂ ਸਿੱਧਾ ਉੱਥੇ ਆ ਜਾਂਦਾ ਹੈ ਤੇ ਤੁਸੀਂ ਆਪਣੀ ਜੋ ਐਪਲੀਕੇਸ਼ਨ ਟਾਈਪ ਸਿਲੈਕਟ ਕਰਨੀ ਹੈ ਪਹਿਲਾਂ। ਜਿਵੇਂ ਕਿ ਸ਼ੁਰੂਆਤ ਕਰਦੇ ਹਾਂ ਟੈਂਪਰੇਰੀ ਰੈਜ਼ੀਡੈਂਸ, ਜਿਵੇਂ ਕਿ ਕਿਸੇ ਨੇ ਵਿਜ਼ਟਰ ਵੀਜ਼ਾ ਲਾਇਆ ਹੋਇਆ, ਸਟੱਡੀ ਪਰਮਿਟ ਲਾਇਆ ਹੋਇਆ, ਵਰਕ ਪਰਮਿਟ ਲਾਇਆ ਹੋਇਆ, ਤੇ ਫਿਰ ਟੈਂਪਰੇਰੀ ਰੈਜ਼ੀਡੈਂਸ ਜਦੋਂ ਸਿਲੈਕਟ ਕਰ ਲਈ ਤਾਂ ਉਸ ਤੋਂ ਬਾਅਦ ਤੁਸੀਂ ਕਿਹੜੀ ਫਾਈਲ ਲਾਈ ਹੋਈ ਹੈ। ਸਭ ਤੋਂ ਪਹਿਲਾਂ ਜੇਕਰ ਤੁਸੀਂ ਕੈਨੇਡਾ ਤੋਂ ਬਾਹਰਲੇ ਮੁਲਕ ਤੋਂ ਵਿਜ਼ਿਟਰ ਵੀਜ਼ਾ ਦੇ ਵਾਸਤੇ ਅਪਲਾਈ ਕੀਤਾ ਹੋਇਆ ਹੈ ਤਾਂ ਕਿਹੜੇ ਦੇਸ਼ ਤੋਂ ਕੀਤਾ ਹੋਇਆ, ਜਿਵੇਂ ਕਿ ਇੰਡੀਆ ਤੋਂ ਕਿਸੇ ਨੇ ਵਿਜ਼ਿਟਰ ਵੀਜ਼ਾ ਲਗਾਇਆ ਹੋਇਆ ਤਾਂ ਉਹਨਾਂ ਦੇ ਲਈ ਇਸ ਸਮੇਂ ਕਿੰਨਾ ਸਮਾਂ ਚੱਲ ਰਿਹਾ ਹੈ। ਸਤੱਤਰ ਦਿਨ ਦੀ ਜੋ ਇਸ ਸਮੇਂ ਉਡੀਕ ਚੱਲ ਰਹੀ ਹੈ। ਅੱਠ ਅਕਤੂਬਰ ਨੂੰ ਹੀ ਪ੍ਰੋਸੈਸਿੰਗ ਟਾਈਮ ਨਵੇਂ ਜਾਰੀ ਹੋਏ ਨੇ ਤੇ ਇੰਡੀਆ ਤੋਂ ਇਸ ਸਮੇਂ ਸਤੱਤਰ ਦਿਨ ਲੱਗ ਰਹੇ ਨੇ। ਉਹੀ ਜੇਕਰ ਆਪਾਂ ਪਾਕਿਸਤਾਨ ਤੋਂ ਦੇਖੀਏ ਤਾਂ ਪੰਜਾਹ ਦਿਨ ਦਾ ਵੇਟਿੰਗ ਟਾਈਮ ਚੱਲ ਰਿਹਾ ਹੈ ਜੇਕਰ ਵਿਜ਼ਟਰ ਵੀਜ਼ਾ ਦੇ ਉੱਤੇ। ਯਾਨੀ ਕਿ ਇਹ ਜਿਹੜਾ ਸਮਾਂ ਦਿੱਤਾ ਗਿਆ ਹੁੰਦਾ ਹੈ, ਇਹ ਇਹ ਨਹੀਂ ਹੈ ਕਿ ਉਨੇ ਹੀ ਦਿਨਾਂ ਦੇ ਵਿੱਚ ਤੁਹਾਨੂੰ ਜੋ ਜਵਾਬ ਆ ਜਾਵੇਗਾ। ਇੱਕ ਤਰ੍ਹਾਂ ਨਾਲ ਇਹ ਆਈਡੀਆ ਦਿੱਤਾ ਜਾਂਦਾ ਹੈ ਕਿ ਇੰਨੇ ਦਿਨ ਦੇ ਵਿੱਚ ਜਵਾਬ ਆ ਸਕਦਾ ਹੈ। ਇਸ ਦੇ ਨਾਲ ਹੀ ਜੇਕਰ ਤੁਸੀਂ ਵਿਜ਼ਟਰ ਵੀਜ਼ਾ ਇਨਸਾਈਡ ਕੈਨੇਡਾ ਤੋਂ ਅਪਲਾਈ ਕੀਤਾ ਹੋਇਆ ਹੈ ਤਾਂ ਸੋਲਾਂ ਦਿਨ ਦਾ ਸਮਾਂ ਇਸ ਸਮੇਂ ਲੱਗ ਰਿਹਾ ਹੈ ਜਵਾਬ ਦੇ ਵਾਸਤੇ। ਤੇ ਜੇਕਰ ਵਿਜ਼ਟਰ ਵੀਜ਼ਾ ਦੀ ਜੋ ਵਿਜ਼ਟਰ ਐਕਸਟੈਂਸ਼ਨ ਲਈ ਹੋਈ ਹੈ ਜਾਂ ਫਿਰ ਵਿਜ਼ਟਰ ਰੈਕੋਰਡ ਦੇ ਵਾਸਤੇ ਅਪਲਾਈ ਕੀਤਾ ਹੋਇਆ ਹੈ ਤਾਂ ਇੱਕ ਸੌ ਪੈਂਹਠ ਦਿਨ ਦਾ ਸਮਾਂ ਇਸ ਸਮੇਂ ਲੱਗ ਰਿਹਾ ਹੈ ਵਿਜ਼ਟਰ ਐਕਸਟੈਂਸ਼ਨ ਜਾਂ ਵਿਜ਼ਟਰ ਰੈਕੋਰਡ ਦੇ ਲਈ। ਜੇਕਰ ਤੁਸੀਂ ਆਪਣੇ ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਦਾ ਸੁਪਰ ਵੀਜ਼ਾ ਲਗਾਇਆ ਹੋਇਆ ਹੈ, ਜਿਵੇਂ ਕਿ ਇੰਡੀਆ ਤੋਂ ਆਪਾਂ ਦੇਖੀਏ, ਜੇਕਰ ਇੰਡੀਆ ਤੋਂ ਕਿਸੇ ਨੇ ਅਪਲਾਈ ਕੀਤਾ ਹੋਇਆ ਤਾਂ ਇੱਕ ਸੌ ਸਤਵੰਜਾ ਦਿਨ ਦਾ ਸਮਾਂ ਇਸ ਸਮੇਂ ਲੱਗ ਰਿਹਾ ਹੈ। ਇਸ ਦੇ ਨਾਲ ਹੀ ਸਟੱਡੀ ਪਰਮਿਟ ਜੇਕਰ ਆਊਟਸਾਈਡ ਕੈਨੇਡਾ, ਜਿਵੇਂ ਇੰਡੀਆ ਤੋਂ ਕਿਸੇ ਨੇ ਸਟੱਡੀ ਪਰਮਿਟ ਅਪਲਾਈ ਕੀਤਾ ਹੋਇਆ ਕੈਨੇਡਾ ਦਾ, ਤਾਂ ਇਸ ਸਮੇਂ ਪ੍ਰੋਸੈਸਿੰਗ ਟਾਈਮ ਚਾਰ ਹਫ਼ਤੇ ਦਾ ਸਟੱਡੀ ਪਰਮਿਟ ਦਾ। ਜੇ ਇਨਸਾਈਡ ਕੈਨੇਡਾ ਕਿਸੇ ਨੇ ਆਪਣਾ ਸਟੱਡੀ ਪਰਮਿਟ ਅਪਲਾਈ ਕੀਤਾ ਹੋਇਆ ਤਾਂ ਅੱਠ ਹਫ਼ਤੇ ਦਾ ਸਮਾਂ ਪ੍ਰੋਸੈਸਿੰਗ ਟਾਈਮ ਇਸ ਸਮੇਂ ਚੱਲ ਰਿਹਾ ਹੈ। ਤੇ ਇਸ ਦੇ ਨਾਲ ਹੀ ਸਟੱਡੀ ਪਰਮਿਟ ਦੀ ਐਕਸਟੈਂਸ਼ਨ ਕਿਸੇ ਨੇ ਇਸ ਸਮੇਂ ਲਗਾਈ ਹੋਈ ਹੈ ਤਾਂ ਇੱਕ ਸੌ ਇਕਹੱਤਰ ਦਿਨ ਦੀ ਇਸ ਸਮੇਂ ਉਡੀਕ ਚੱਲ ਰਹੀ ਹੈ ਜੋ ਪ੍ਰੋਸੈਸਿੰਗ ਟਾਈਮ ਹੈ। ਵਰਕ ਪਰਮਿਟ ਕਿਸੇ ਨੇ ਆਊਟਸਾਈਡ ਕੈਨੇਡਾ ਤੋਂ ਲਾਇਆ ਹੋਇਆ, ਜਿਵੇਂ ਜੇਕਰ ਕੋਈ ਇੰਡੀਆ ਵਿੱਚ ਹੈ, ਉੱਥੇ ਤੋਂ ਕੈਨੇਡਾ ਦਾ ਵਰਕ ਪਰਮਿਟ ਕਿਸੇ ਨੇ ਅਪਲਾਈ ਕੀਤਾ ਹੋਇਆ ਤਾਂ ਅੱਠ ਹਫ਼ਤੇ ਦਾ ਸਮਾਂ ਚੱਲ ਰਿਹਾ ਹੈ ਇੰਡੀਆ ਤੋਂ ਕਿ ਅੱਠ ਹਫ਼ਤੇ ਦੇ ਵਿੱਚ ਜਵਾਬ ਆ ਸਕਦਾ ਹੈ। ਇਸ ਤੋਂ ਬਾਅਦ ਜੇਕਰ ਵਰਕ ਪਰਮਿਟ ਇਨਸਾਈਡ ਕੈਨੇਡਾ ਤੋਂ ਜਾਂ ਫਿਰ ਜਿਵੇਂ ਕਿ ਕਿਸੇ ਨੇ ਨਵਾਂ ਆਪਣਾ ਪਰਮਿਟ ਲਗਾਇਆ ਜਾਂ ਐਕਸਟੈਂਸ਼ਨ ਲਗਾਈ ਹੈ ਵਰਕ ਪਰਮਿਟ ਦੀ, ਤਾਂ ਇਨਸਾਈਡ ਕੈਨੇਡਾ ਦੋ ਸੌ ਦਿਨ ਦੀ ਉਡੀਕ ਚੱਲ ਰਹੀ ਹੈ।
ਕਾਫੀ ਲੰਮੀ ਉਡੀਕ ਹੈ ਇਸ ਸਮੇਂ ਇਹ ਇਨਸਾਈਡ ਕੈਨੇਡਾ ਤੋਂ ਜੇਕਰ ਕਿਸੇ ਨੇ ਵਰਕ ਪਰਮਿਟ ਲਗਾਇਆ ਹੋਇਆ ਹੈ। ਸੀਜ਼ਨਲ ਐਗਰੀਕਲਚਰਲ ਵਰਕਰ ਪ੍ਰੋਗਰਾਮ ਦੇ ਵਾਸਤੇ ਇਕਹੱਤਰ ਦਿਨ ਦੀ ਸਮੇਂ ਜੋ ਪ੍ਰੋਸੈਸਿੰਗ ਟਾਈਮ ਚੱਲ ਰਿਹਾ ਹੈ। ਤੇ ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ ਦੇ ਅਧੀਨ ਜੇਕਰ ਕਿਸੇ ਨੇ ਅਪਲਾਈ ਕੀਤਾ ਹੋਇਆ ਹੈ, ਜਿਵੇਂ ਕਿ ਜੋ ਪਿਛਲੇ ਸੀਜ਼ਨ ਦਾ ਜੇਕਰ ਕਿਸੇ ਨੇ ਅਪਲਾਈ ਕੀਤਾ ਹੋਇਆ ਤਾਂ ਉਸ ਦੀ ਕੋਈ ਜਾਣਕਾਰੀ ਇਸ ਸਮੇਂ ਨਹੀਂ ਹੈ। ਇਸ ਸਮੇਂ ਜੇਕਰ ਕਿਸੇ ਨੇ ਅਪਲਾਈ ਕੀਤਾ ਤਾਂ ਇਸ ਸੀਜ਼ਨ ਦੇ ਵਿੱਚ, ਕਿਉਂਕਿ ਸੀਜ਼ਨਲ ਕੰਮ ਨੇ ਜੋ ਪੰਜ ਹਫ਼ਤੇ ਦਾ ਸਮਾਂ ਚੱਲ ਰਿਹਾ ਹੈ। ਤੇ ਈ ਟੀ ਏ ਵਾਸਤੇ ਜੇਕਰ ਅਪਲਾਈ ਕੀਤਾ ਹੋਇਆ ਤਾਂ ਉਹ ਤਾਂ ਪੰਜ ਮਿੰਟ ਦੇ ਵਿੱਚ ਹੀ ਈ ਟੀ ਏ ਤਾਂ ਨਾਲ ਦੀ ਨਾਲ ਹੀ ਮਿਲ ਜਾਂਦਾ ਹੈ, ਆਨਲਾਈਨ ਅਪਲਾਈ ਕੀਤਾ ਜਾਂਦਾ। ਤੇ ਹੁਣ ਗੱਲ ਆਉਂਦੀ ਹੈ ਕਿ ਪੀ ਆਰ ਦੀਆਂ ਫਾਈਲਾਂ ਦੀ। ਤੇ ਪੀ ਆਰ ਦੀਆਂ ਫਾਈਲਾਂ ਜਿਨ੍ਹਾਂ ਨੇ ਲਾਈਆਂ ਹੋਈਆਂ ਨੇ, ਜਿਵੇਂ ਕਿ ਏ ਆਈ ਪੀ ਪ੍ਰੋਗਰਾਮ ਦੇ ਅਧੀਨ ਜਿਨ੍ਹਾਂ ਨੇ ਫਾਈਲਾਂ ਲਾਈਆਂ ਹੋਈਆਂ ਨੇ, ਚੌਦਾਂ ਮਹੀਨੇ ਤੱਕ ਦੇ ਸਮੇਂ ਦੀ ਉਡੀਕ ਚੱਲ ਰਹੀ ਹੈ। ਸੀ ਈ ਸੀ ਕਲਾਸ ਦੇ ਵਿੱਚ ਜੇਕਰ ਕਿਸੇ ਨੇ ਫਾਈਲ ਲਾਈ ਹੋਈ ਹੈ ਤਾਂ ਛੇ ਮਹੀਨੇ ਤੱਕ ਦੀ ਉਡੀਕ ਚੱਲ ਰਹੀ ਹੈ। ਕੇਅਰ ਗਿਵਰਸ ਜਿਨ੍ਹਾਂ ਨੇ home child care provider pilot program ਦੇ ਵਿੱਚ ਫਾਈਲਾਂ ਲਾਈਆਂ ਹੋਈਆਂ ਨੇ ਤੇ ਜਿਨ੍ਹਾਂ ਨੇ ਤੀਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਬਾਅਦ ਫਾਈਲਾਂ ਲਾਈਆਂ ਨੇ, ਤੇ ਜਿਵੇਂ ਕਿ ਜੇਕਰ ਬਾਰਾਂ ਮਹੀਨੇ ਜਾਂ ਇਸ ਤੋਂ ਵੱਧ ਦਾ ਤਜਰਬਾ ਹੈ ਜਿਨ੍ਹਾਂ ਕੋਲ ਉਹਨਾਂ ਨੇ ਫਾਈਲਾਂ ਲਾਈਆਂ ਹੋਈਆਂ ਨੇ, ਇੱਕੀ ਮਹੀਨੇ ਦਾ ਸਮਾਂ ਚੱਲ ਰਿਹਾ ਇਸ ਸਮੇਂ ਉਡੀਕ ਦਾ। ਇਸ ਜਿਹੜੇ ਇਹ ਪ੍ਰੋਗਰਾਮ ਹੁੰਦੇ ਨੇ, ਕੇਅਰ ਗਿਵਰ ਦੇ ਪ੍ਰੋਗਰਾਮ ਨੇ, ਤਕਰੀਬਨ ਇੰਨਾ ਕੁ ਉਡੀਕ ਦਾ ਸਮਾਂ ਇਸ ਦੇ ਵਿੱਚ ਚੱਲਦਾ ਹੈ। ਤੇ ਜਿਸ ਦੀ ਪੀ ਐਨ ਪੀ ਅਪਰੂਵਲ ਜਿਸ ਦਾ ਆਇਆ ਹੋਇਆ ਤੇ ਐਕਸਪ੍ਰੈਸ ਐਂਟਰੀ ਵਿੱਚ ਜੇਕਰ ਤਾਂ ਉਹਨਾਂ ਨੇ ਆਨਲਾਈਨ ਫਾਈਲ ਲਾਈ ਹੋਈ ਹੈ ਤਾਂ ਸੱਤ ਮਹੀਨੇ ਤੱਕ ਦਾ ਸਮਾਂ ਚੱਲ ਰਿਹਾ ਹੈ ਉਡੀਕ ਦਾ। ਜੇਕਰ ਪੇਪਰ ਫਾਈਲ ਕਿਸੇ ਨੇ ਲਾਈ ਹੋਈ ਹੈ ਉਸ ਦੇ ਵਿੱਚ ਇਸ ਸਮੇਂ ਤਾਂ ਇਹ ਹੁਣ ਤਰੀਕ ਵੀ ਪੁੱਛ ਰਹੇ ਨੇ, ਕਿਉਂਕਿ ਪਹਿਲਾਂ ਇਹ ਇਸ ਤਰ੍ਹਾਂ ਨਹੀਂ ਸੀ ਪੁੱਛਦੇ। ਜਿਵੇਂ ਜੇ ਕਿਸੇ ਨੇ ਦੋ ਹਜ਼ਾਰ ਪੱਚੀ ਦੇ ਜਨਵਰੀ ਮਹੀਨੇ ਵਿੱਚ ਅਪਲਾਈ ਕੀਤਾ ਤਾਂ ਬਾਰਾਂ ਮਹੀਨੇ ਤੱਕ ਦਾ ਜੋ ਪੇਪਰ ਫਾਈਲ ਹੈ ਉਸ ਵਾਸਤੇ ਥੋੜ੍ਹਾ ਜ਼ਿਆਦਾ ਸਮਾਂ ਲੱਗਦਾ। ਤੇ ਇਸ ਦੇ ਨਾਲ ਹੀ ਸੈਲਫ ਇੰਪਲੋਇਡ ਪਰਸਨ ਹੈ ਜੇਕਰ ਕੋਈ, ਉਸਨੇ ਜੋ ਆਪਣੀ ਫਾਈਲ ਲਾਈ ਹੋਈ ਹੈ ਤਾਂ ਚੌਂਹਠ ਮਹੀਨੇ ਤੱਕ ਦੀ ਉਡੀਕ ਚੱਲ ਰਹੀ ਹੈ। ਕਿਊਬੈਕ ਬਿਜ਼ਨਸ ਕਲਾਸ ਵਿੱਚ ਕਿਸੇ ਨੇ ਫਾਈਲ ਲਾਈ ਹੋਈ ਹੈ ਤਾਂ ਉਸ ਦਾ ਇਸ ਸਮੇਂ ਕੋਈ ਪ੍ਰੋਸੈਸਿੰਗ ਟਾਈਮ ਨਹੀਂ ਹੈ। ਸਕਿਲਡ ਵਰਕਰਸ ਫੈਡਰਲ ਜੋ ਸਰਕਾਰ ਦਾ ਇਹ ਪ੍ਰੋਗਰਾਮ ਹੈ ਐਕਸਪ੍ਰੈਸ ਐਂਟਰੀ ਦੇ ਵਿੱਚ ਜੋ ਅੱਗੇ ਫਾਈਲਾਂ ਲਾਉਂਦੇ ਨੇ, ਸਕਿਲਡ ਵਰਕਰਸ ਦੇ ਜੋ ਫਾਈਲਾਂ ਲਾਉਂਦੇ ਨੇ ਤਾਂ ਪੀ ਆਰ ਦਾ ਪੰਜ ਮਹੀਨੇ ਦਾ ਪ੍ਰੋਸੈਸਿੰਗ ਟਾਈਮ ਚੱਲ ਰਿਹਾ ਹੈ। ਸਕਿਲਡ ਟ੍ਰੇਡਸ ਪ੍ਰੋਗਰਾਮ ਦੇ ਵਿੱਚ ਫਾਈਲਾਂ ਲਾਈਆਂ ਹੋਈਆਂ ਨੇ, ਉਸ ਦਾ ਕੋਈ ਪ੍ਰੋਸੈਸਿੰਗ ਟਾਈਮ ਨਹੀਂ ਹੈ। ਤੇ ਸਕਿਲਡ ਵਰਕਰਸ ਜਿਨ੍ਹਾਂ ਨੇ ਕਿਊਬੈਕ ਦੇ ਵਿੱਚੋਂ ਫਾਈਲਾਂ ਲਾਈਆਂ ਹੋਈਆਂ ਨੇ, ਜਿਨ੍ਹਾਂ ਨੇ ਪਹਿਲਾਂ ਹੀ ਅਪਲਾਈ ਕਰ ਦਿੱਤਾ ਹੈ ਦੋ ਹਜ਼ਾਰ ਪੱਚੀ ਦੇ, ਜਿਵੇਂ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਜੇਕਰ ਅਪਲਾਈ ਕੀਤਾ ਹੋਵੇਗਾ ਤਾਂ ਦੋ ਕੁ ਮਹੀਨੇ ਦਾ ਸਮਾਂ ਰਹਿ ਗਿਆ ਕਿ ਉਹਨਾਂ ਨੂੰ ਉਸ ਦਾ ਜਵਾਬ ਮਿਲ ਸਕਦਾ ਹੈ। ਸਟਾਰਟਅਪ ਵੀਜ਼ਾ ਦੇ ਲਈ ਜਿਨ੍ਹਾਂ ਨੇ ਲਾਇਆ ਹੋਇਆ ਹੈ, ਜੋ ਚੁਰੰਜਾ ਮਹੀਨੇ ਦੇ ਸਮੇਂ ਪ੍ਰੋਸੈਸਿੰਗ ਟਾਈਮ ਚੱਲ ਰਿਹਾ ਹੈ। ਹੁਣ ਆ ਗਈ ਫੈਮਿਲੀ ਸਪਾਂਸਰਸ਼ਿਪ ਦੀ ਗੱਲ। ਜੇਕਰ ਆਪਣੇ ਪਰਿਵਾਰਕ ਮੈਂਬਰਾਂ ਨੂੰ ਕੋਈ ਪੀਆਰ ਅਪਲਾਈ ਕਰਕੇ ਬੁਲਾਉਂਦਾ ਹੈ, ਜਿਵੇਂ ਸਪਾਊਸਲ ਜਾਂ ਕਾਮਨ ਲਾਅ ਪਾਰਟਨਰ ਜੋ ਕੈਨੇਡਾ ਦੇ ਅੰਦਰ ਹੀ ਰਹਿ ਰਹੇ ਹੋਣ ਤੇ ਕਿਊਬੈਕ ਤੋਂ ਬਾਹਰ, ਤਾਂ ਉਹਨਾਂ ਦੇ ਲਈ ਪ੍ਰੋਸੈਸਿੰਗ ਟਾਈਮ ਦੋ ਸਾਲ ਦਾ ਯਾਨੀ ਕਿ ਚੌਵੀ ਮਹੀਨੇ ਦਾ ਇਸ ਸਮੇਂ ਚੱਲ ਰਿਹਾ ਹੈ। ਤੇ ਜੇਕਰ ਕੈਨੇਡਾ ਤੋਂ ਬਾਹਰਲੇ ਮੁਲਕ ਦੇ ਵਿੱਚ ਤੁਹਾਡਾ ਸਪਾਊਸ, ਕਾਮਨ ਲਾਅ ਪਾਰਟਨਰ ਰਹਿ ਰਿਹਾ ਹੋਵੇ ਤਾਂ ਕਿਊਬੈਕ ਤੋਂ ਬਾਹਰ ਤੋਂ ਜੇਕਰ ਤੁਸੀਂ ਫਾਈਲ ਲਗਾਈ ਹੈ, ਪੰਦਰਾਂ ਮਹੀਨੇ ਦੀ ਉਡੀਕ ਹੈ। ਡਿਪੈਂਡੈਂਟ ਚਾਈਲਡ, ਜਿਵੇਂ ਕਿ ਇੰਡੀਆ ਤੋਂ ਕਿਸੇ ਨੇ ਫਾਈਲ ਲਗਾਈ ਹੋਈ ਹੈ ਆਪਣੇ ਬੱਚੇ ਦੀ, ਸੱਤ ਮਹੀਨੇ ਦਾ ਪ੍ਰੋਸੈਸਿੰਗ ਟਾਈਮ ਇਸ ਸਮੇਂ ਚੱਲ ਰਿਹਾ ਹੈ। ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਦੇ ਵਿੱਚ ਜਿਨ੍ਹਾਂ ਨੇ ਫਾਈਲਾਂ ਲਾਈਆਂ ਹੋਈਆਂ ਨੇ ਆਊਟਸਾਈਡ ਕਿਊਬੈਕ, ਛੱਬੀ ਮਹੀਨੇ ਤੱਕ ਦੀ ਇਸ ਸਮੇਂ ਪ੍ਰੋਸੈਸਿੰਗ ਟਾਈਮ ਚੱਲ ਰਿਹਾ ਹੈ। ਜੇ ਕਿਸੇ ਨੇ ਬੱਚਾ ਅਡਾਪਟ ਕੀਤਾ ਜਾਂ ਕਿਸੇ ਹੋਰ ਦੀ ਪੀਆਰ ਨਾਲ ਜੁੜੀ ਹੋਈ ਫਾਈਲ ਲਾਈ ਹੋਈ ਹੈ, ਜਿਵੇਂ ਕਿ ਇੰਡੀਆ ਤੋਂ ਕਿਸੇ ਨੇ ਬਾਹਰਲੇ ਮੁਲਕ ਤੋਂ ਫਾਈਲ ਲਾਈ ਹੋਈ ਹੈ, ਤਾਂ ਇੱਕੀ ਮਹੀਨੇ ਦਾ ਇਸ ਸਮੇਂ ਪ੍ਰੋਸੈਸਿੰਗ ਟਾਈਮ ਚੱਲ ਰਿਹਾ ਹੈ। ਫੈਮਿਲੀ ਸਪਾਂਸਰਸ਼ਿਪ ਤੋਂ ਬਾਅਦ ਆਉਂਦੀ ਹੈ ਰੈਫਿਊਜੀ। ਉਸ ਦੇ ਵਿੱਚ ਜੇ ਜਿਹੜੇ ਤਾਂ ਗਵਰਨਮੈਂਟ ਅਸਿਸਟਡ ਰੈਫਿਊਜੀ ਨੇ, ਜਿਵੇਂ ਕਿ ਇੰਡੀਆ ਤੋਂ ਕਿਸੇ ਨੇ ਅਪਲਾਈ ਕੀਤਾ ਹੋਇਆ, ਐਵੇਂ ਹੀ ਤੁਸੀਂ ਕਿਸੇ ਵੀ ਦੇਸ਼ ਤੋਂ ਜਦੋਂ ਅਪਲਾਈ ਕੀਤਾ ਹੋਇਆ ਤਾਂ ਇਸ ਸੂਚੀ ਦੇ ਵਿੱਚ ਦੇਖ ਸਕਦੇ ਹੋ, ਇਸ ਦਾ ਕੋਈ ਵੀ ਸਮਾਂ ਸੀਮਾ ਨਹੀਂ ਦਿੱਤੀ ਜਾ ਰਹੀ। ਤੇ ਐਚ ਐਨ ਸੀ ਦੇ ਵਿੱਚ ਜਿਨ੍ਹਾਂ ਨੇ ਫਾਈਲਾਂ ਲਾਈਆਂ ਹੋਈਆਂ ਨੇ, ਆਊਟਸਾਈਡ ਕਿਊਬੈਕ ਤੋਂ ਲਾਈਆਂ ਹੋਈਆਂ ਨੇ, ਚੌਵੀ ਮਹੀਨੇ ਤੱਕ ਦਾ ਪ੍ਰੋਸੈਸਿੰਗ ਟਾਈਮ ਇਸ ਸਮੇਂ ਦਿਖਾਇਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਕੁਝ ਇਸ ਤਰ੍ਹਾਂ ਆ ਜਾਂਦਾ ਹੈ, ਪਾਸਪੋਰਟ ਜਿਸ ਨੇ ਅਪਲਾਈ ਕੀਤਾ ਹੋਇਆ, ਸਿਟੀਜ਼ਨਸ਼ਿਪ ਦੇ ਵਾਸਤੇ ਅਪਲਾਈ ਕੀਤਾ ਹੋਇਆ, ਜਿਵੇਂ ਜੇਕਰ ਕਿਸੇ ਨੇ ਜਿਵੇਂ ਕਿ ਆਪਣੀ ਸਿਟੀਜ਼ਨਸ਼ਿਪ ਸਰਟੀਫਿਕੇਟ ਦੀ ਕੋਈ ਉਡੀਕ ਕਰ ਰਿਹਾ ਹੋਵੇ ਤਾਂ ਸੱਤ ਮਹੀਨੇ ਦਾ ਸਮਾਂ ਲੱਗ ਰਿਹਾ। ਤਾਂ ਐਵੇਂ ਹੀ ਕਿਸੇ ਨੇ ਪੀਆਰ ਕਾਰਡ ਦੇ ਵਾਸਤੇ ਉਸ ਦਾ ਲੱਗਿਆ ਹੋਇਆ ਫਸਟ ਕਾਰਡ, ਜੋ ਪੀਆਰ ਆ ਜਾਂਦੀ ਹੈ ਤਾਂ ਉਸ ਤੋਂ ਬਾਅਦ ਪੀਆਰ ਕਾਰਡ ਦੀ ਉਡੀਕ ਹੁੰਦੀ ਹੈ, ਤਾਂ ਸਤਵੰਜਾ ਡੇਜ਼, ਸਤਵੰਜਾ ਦਿਨਾਂ ਦੇ ਵਿੱਚ ਇਸ ਸਮੇਂ ਜੋ ਪੀਆਰ ਕਾਰਡ ਆ ਰਹੇ ਨੇ। ਤਾਂ ਕੁਝ ਇਸੇ ਤਰ੍ਹਾਂ ਹੋਰ ਕੋਈ ਡਾਕੂਮੈਂਟ ਜਿਸ ਦੇ ਵਿੱਚ ਕੋਈ ਤਬਦੀਲੀ ਨੂੰ ਲੈ ਕੇ ਜਾਂ ਫਿਰ ਵੈਰੀਫਿਕੇਸ਼ਨ ਆਫ ਸਟੇਟਸ, ਤੁਸੀਂ ਸਾਰੇ ਇਹ ਪ੍ਰੋਸੈਸਿੰਗ ਟਾਈਮ ਦੇਖ ਸਕਦੇ ਹੋ। ਤਾਜ਼ਾ ਪ੍ਰੋਸੈਸਿੰਗ ਟਾਈਮ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਸਾਂਝੇ ਕੀਤੇ ਨੇ, ਜਿਸ ਦੇ ਵਿੱਚ ਤਾਜ਼ਾ ਜੋ ਜਾਣਕਾਰੀ ਜੋ ਅੱਠ ਅਕਤੂਬਰ ਦੇ ਹਿਸਾਬ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਯਾਨੀ ਕਿ ਅੱਜ ਹੀ ਇਹ ਅਪਡੇਟ ਹੋਇਆ, ਜਿਸ ਦੀ ਕਿ ਜਾਣਕਾਰੀ ਤੁਸੀਂ ਦੇਖ ਸਕਦੇ ਹੋ।